ਉੱਤਰੀ ਭਾਰਤ ਵਿੱਚ ਚੱਲ ਰਹੀ ਸ਼ੀਤ ਲਹਿਰ ਤੇ ਪੈ ਰਹੀ ਸੰਘਣੀ ਧੁੰਦ ਦੀ ਵਜ੍ਹਾ ਨਾਲ ਲੋਕਾਂ ਦਾ ਘਰੋਂ ਨਿਕਲਣਾ ਮੁਸ਼ਕਲ ਹੋ ਚੁੱਕਿਆ ਸੀ, ਜਿਸ ਦੇ ਚੱਲਦੇ ਸੜਕਾਂ ਤੇ ਵਿਜ਼ਿਬਿਲਟੀ ਘੱਟ ਦਿਖਾਈ ਦੇ ਰਹੀ ਸੀ। ਪਰ ਹੁਣ ਬੀਤੀ ਰਾਤ ਤੋਂ ਬ- ਹੋ ਰਹੀ ਬਰਸਾਤ ਨੇ ਲੋਕਾਂ ਨੂੰ ਰਾਹਤ ਦਿੱਤੀ ਹੈ। ਪਿਛਲੇ ਦਿਨੀ ਲਗਾਤਾਰ ਪੈ ਰਹੀ ਕੜਾਕੇ ਦੀ ਠੰਡ ਤੇ ਧੁੰਦ ਦੇ ਕਾਰਨ ਜ਼ਿਲ੍ਹੇ ਦੇ ਵਿੱਚ ਖਾਂਸੀ, ਜ਼ੁਕਾਮ ਤੇ ਬੁਖਾਰ ਦੇ ਮਰੀਜ਼ਾਂ ਦੀ ਗਿਣਤੀ 'ਚ ਵਾਧਾ ਹੋਇਆ ਸੀ, ਜਿਸ ਦੇ ਚੱਲਦੇ ਡਾਕਟਰਾਂ ਵੱਲੋਂ ਐਡਵਾਈਜ਼ਰੀ ਜਾਰੀ ਕੀਤੀ ਗਈ ਸੀ ਕਿ ਜੇਕਰ ਲੋੜ ਹੋਵੇ ਤਾਂ ਹੀ ਘਰੋਂ ਨਿਕਲੋ, ਕਿਉਂਕਿ ਸੁੱਕੀ ਠੰਡ ਦੀ ਵਜ੍ਹਾ ਨਾਲ ਇਹ ਪਰੇਸ਼ਾਨੀ ਆ ਰਹੀ ਸੀ। ਬਹਿਰਹਾਲ ਬਰਸਾਤ ਦੇ ਨਾਲ ਜਿੱਥੇ ਲੋਕਾਂ ਨੂੰ ਬਿਮਾਰੀਆਂ ਤੋਂ ਨਿਜਾਤ ਮਿਲੇਗੀ, ਉੱਥੇ ਹੀ ਇਸ ਦਾ ਫਾਇਦਾ ਕਿਸਾਨਾਂ ਨੂੰ ਵੀ ਮਿਲਦਾ ਹੋਇਆ ਨਜ਼ਰ ਆ ਰਿਹਾ।
ਜਿਸ ਤਰ੍ਹਾਂ ਕਿ ਜਿਸ- ਪਿੱਛੇ ਦਿਨਾਂ ਤੋਂ ਤੁਸੀਂ ਦੇਖਿਆ ਕਿ ਬਾਰਿਸ਼ ਨਹੀਂ ਹੋ ਰਹੀ ਸੀ, ਜਿਹਦੇ ਕਰਕੇ ਮਰੀਜ਼, ਬਲਕਿ ਲੋਕੀ ਬਹੁਤ ਬਿਮਾਰ ਹੋ ਰਹੇ ਸੀ। ਸਰਦੀ ਜ਼ੁਕਾਮ ਕਰਕੇ ਉਹਨਾਂ ਨੂੰ ਬਹੁਤ ਦਿੱਕਤ ਦੀ ਦਿੱਕਤ ਆ ਰਹੀ ਸੀ, ਜਿਸ ਕਰਕੇ ਅੱਜ ਬਾਰਿਸ਼ ਹੋਈ ਹੈ ਤੇ ਇਹਦੇ ਕਰਕੇ ਉਹਨਾਂ ਨੂੰ ਇਸ ਚੀਜ਼ ਤੋਂ ਛੁਟਕਾਰਾ ਮਿਲੇਗਾ ਤੇ ਜਿਹੜੀ ਕਿਸਾਨਾਂ ਦੀ ਫਸਲਾਂ ਖਰਾਬ ਹੋ ਰਹੀਆਂ ਸੀ, ਉਹ ਵੀ ਉਹਨਾਂ ਨੂੰ ਇਸ- ਇਸ ਚੀਜ਼ ਤੋਂ ਵੀ ਛੁਟਕਾਰਾ ਮਿਲੇਗਾ ਜੀ।
ਪੈ ਰਹੀ ਹੈ, ਇਹ ਜ਼ਿਮੀਂਦਾਰਾਂ ਦੇ ਬਹੁਤ ਫਾਇਦੇਮੰਦ ਹੈ ਤੇ ਇਹਦੇ ਨਾਲ ਇਹ ਹੈ ਵੀ ਜਿਹੜੀ ਫਸਲ ਹੈ ਜਿਹੜੀ ਬਹੁਤ ਅੱਛੀ ਹੋਏਗੀ ਔਰ ਜ਼ਿਮੀਂਦਾਰ ਦੇ ਵਾਸਤੇ ਵੀ ਠੀਕ ਹੈ ਅਤੇ ਹੋਰਨਾਂ ਵਾਸਤੇ ਵੀ ਠੀਕ ਹੈ। ਹਾਂਜੀ, ਇਹਦਾ ਬਹੁਤ ਫਾਇਦਾ ਹੈ ਬਾਰਿਸ਼ ਪੈਣ ਨਾਲ। ਹਾਂਜੀ ਹਾਂਜੀ। ਇਹ ਕਣਕ, ਸਰ੍ਹੋਂ ਹੋਈ, ਛੋਲੇ ਹੋ ਗਏ, ਹਾਂਜੀ, ਅਤੇ ਹੋਰ ਕਾਫੀ ਫਸਲਾਂ ਨੇ ਜਿਹੜੀਆਂ ਇਹ ਇਸ ਸੀਜ਼ਨ ਦੇ ਵਿੱਚ ਲਾ ਲਾਈ ਜਾਂਦੀਆਂ ਨੇ, ਉਹਨਾਂ ਵਾਸਤੇ ਬਹੁਤ ਫਾਇਦੇਮੰਦ ਚੀਜ਼ ਹੈ। ਹਾਂਜੀ। ਜੇ ਨੁਕਸਾਨ ਨੁਕਸਾਨ ਹੀ, ਹਾਂਜੀ, ਇਹਦਾ ਜੇ ਬਾਰਿਸ਼ ਨਹੀਂ ਪੈਂਦੀ ਤਾਂ ਫਸਲਾਂ ਨੂੰ ਸਾਰੀਆਂ ਨੂੰ ਨੁਕਸਾਨ ਹੀ, ਜੇ ਬਾਰਿਸ਼ ਪੈ ਗਈ ਹੈ ਤਾਂ ਇਹਦੇ ਨਾਲ ਵੀ ਸਾਰੀ ਫਸਲਾਂ ਨੂੰ ਵੀ ਫਾਇਦਾ, ਜੇ ਆਮ ਜਨਤਾ ਨੂੰ ਵੀ ਫਾਇਦਾ, ਜਿਹੜੇ ਜ਼ਿਮੀਂਦਾਰ ਜਾਂ ਹੋਰ ਵੀ ਕਈ ਹਨ, ਉਹਨਾਂ ਨੂੰ ਸਾਰਿਆਂ ਨੂੰ ਫਾਇਦਾ, ਬਿਮਾਰੀਆਂ ਦਾ ਵੀ ਥੋੜ੍ਹਾ ਬਚਾਅ। ਹਾਂਜੀ, ਜਿਹੜੀ ਸੁੱਕੀ ਠੰਡ ਪੈਂਦੀ ਜਾਂ ਕੋਈ ਹੋਰ ਡੰਗਰਾਂ ਦਾ, ਹੋਰ ਵੀ ਸਾਰਿਆਂ ਦਾ ਇਹ ਫਾਇਦੇਮੰਦ ਚੀਜ਼ ਹੈ।
ਉੱਤਰੀ ਭਾਰਤ ਵਿੱਚ ਚੱਲ ਰਹੀ ਸ਼ੀਤ ਲਹਿਰ ਤੇ ਪੈ ਰਹੀ ਸੰਘਣੀ ਧੁੰਦ ਦੀ ਵਜ੍ਹਾ ਨਾਲ ਲੋਕਾਂ ਦਾ ਘਰੋਂ ਨਿਕਲਣਾ ਮੁਸ਼ਕਲ ਹੋ ਚੁੱਕਿਆ ਸੀ, ਜਿਸ ਦੇ ਚੱਲਦੇ ਸੜਕਾਂ ਤੇ ਵਿਜ਼ਿਬਿਲਟੀ ਘੱਟ ਦਿਖਾਈ ਦੇ ਰਹੀ ਸੀ। ਪਰ ਹੁਣ ਬੀਤੀ ਰਾਤ ਤੋਂ ਬ- ਹੋ ਰਹੀ ਬਰਸਾਤ ਨੇ ਲੋਕਾਂ ਨੂੰ ਰਾਹਤ ਦਿੱਤੀ ਹੈ। ਪਿਛਲੇ ਦਿਨੀ ਲਗਾਤਾਰ ਪੈ ਰਹੀ ਕੜਾਕੇ ਦੀ ਠੰਡ ਤੇ ਧੁੰਦ ਦੇ ਕਾਰਨ ਜ਼ਿਲ੍ਹੇ ਦੇ ਵਿੱਚ ਖਾਂਸੀ, ਜ਼ੁਕਾਮ ਤੇ ਬੁਖਾਰ ਦੇ ਮਰੀਜ਼ਾਂ ਦੀ ਗਿਣਤੀ 'ਚ ਵਾਧਾ ਹੋਇਆ ਸੀ, ਜਿਸ ਦੇ ਚੱਲਦੇ ਡਾਕਟਰਾਂ ਵੱਲੋਂ ਐਡਵਾਈਜ਼ਰੀ ਜਾਰੀ ਕੀਤੀ ਗਈ ਸੀ ਕਿ ਜੇਕਰ ਲੋੜ ਹੋਵੇ ਤਾਂ ਹੀ ਘਰੋਂ ਨਿਕਲੋ, ਕਿਉਂਕਿ ਸੁੱਕੀ ਠੰਡ ਦੀ ਵਜ੍ਹਾ ਨਾਲ ਇਹ ਪਰੇਸ਼ਾਨੀ ਆ ਰਹੀ ਸੀ। ਬਹਿਰਹਾਲ ਬਰਸਾਤ ਦੇ ਨਾਲ ਜਿੱਥੇ ਲੋਕਾਂ ਨੂੰ ਬਿਮਾਰੀਆਂ ਤੋਂ ਨਿਜਾਤ ਮਿਲੇਗੀ, ਉੱਥੇ ਹੀ ਇਸ ਦਾ ਫਾਇਦਾ ਕਿਸਾਨਾਂ ਨੂੰ ਵੀ ਮਿਲਦਾ ਹੋਇਆ ਨਜ਼ਰ ਆ ਰਿਹਾ।
ਜਿਸ ਤਰ੍ਹਾਂ ਕਿ ਜਿਸ- ਪਿੱਛੇ ਦਿਨਾਂ ਤੋਂ ਤੁਸੀਂ ਦੇਖਿਆ ਕਿ ਬਾਰਿਸ਼ ਨਹੀਂ ਹੋ ਰਹੀ ਸੀ, ਜਿਹਦੇ ਕਰਕੇ ਮਰੀਜ਼, ਬਲਕਿ ਲੋਕੀ ਬਹੁਤ ਬਿਮਾਰ ਹੋ ਰਹੇ ਸੀ। ਸਰਦੀ ਜ਼ੁਕਾਮ ਕਰਕੇ ਉਹਨਾਂ ਨੂੰ ਬਹੁਤ ਦਿੱਕਤ ਦੀ ਦਿੱਕਤ ਆ ਰਹੀ ਸੀ, ਜਿਸ ਕਰਕੇ ਅੱਜ ਬਾਰਿਸ਼ ਹੋਈ ਹੈ ਤੇ ਇਹਦੇ ਕਰਕੇ ਉਹਨਾਂ ਨੂੰ ਇਸ ਚੀਜ਼ ਤੋਂ ਛੁਟਕਾਰਾ ਮਿਲੇਗਾ ਤੇ ਜਿਹੜੀ ਕਿਸਾਨਾਂ ਦੀ ਫਸਲਾਂ ਖਰਾਬ ਹੋ ਰਹੀਆਂ ਸੀ, ਉਹ ਵੀ ਉਹਨਾਂ ਨੂੰ ਇਸ- ਇਸ ਚੀਜ਼ ਤੋਂ ਵੀ ਛੁਟਕਾਰਾ ਮਿਲੇਗਾ ਜੀ।
ਪੈ ਰਹੀ ਹੈ, ਇਹ ਜ਼ਿਮੀਂਦਾਰਾਂ ਦੇ ਬਹੁਤ ਫਾਇਦੇਮੰਦ ਹੈ ਅਤੇ ਇਹਦੇ ਨਾਲ ਇਹ ਹੈ ਵੀ ਜਿਹੜੀ ਫਸਲ ਹੈ ਜਿਹੜੀ ਬਹੁਤ ਅੱਛੀ ਹੋਏਗੀ ਔਰ ਜ਼ਿਮੀਂਦਾਰ ਦੇ ਵਾਸਤੇ ਵੀ ਠੀਕ ਹੈ ਅਤੇ ਹੋਰਨਾਂ ਵਾਸਤੇ ਵੀ ਠੀਕ ਹੈ। ਹਾਂਜੀ, ਇਹਦਾ ਬਹੁਤ ਫਾਇਦਾ ਹੈ ਬਾਰਿਸ਼ ਪੈਣ ਨਾਲ। ਹਾਂਜੀ ਹਾਂਜੀ। ਇਹ ਕਣਕ, ਸਰ੍ਹੋਂ ਹੋਈ, ਛੋਲੇ ਹੋ ਗਏ, ਹਾਂਜੀ, ਅਤੇ ਹੋਰ ਕਾਫੀ ਫਸਲਾਂ ਨੇ ਜਿਹੜੀਆਂ ਇਹ ਇਸ ਸੀਜ਼ਨ ਦੇ ਵਿੱਚ ਲਾ ਲਾਈਆਂ ਜਾਂਦੀਆਂ ਨੇ, ਉਹਨਾਂ ਵਾਸਤੇ ਬਹੁਤ ਫਾਇਦੇਮੰਦ ਚੀਜ਼ ਹੈ। ਹਾਂਜੀ। ਜੇ ਨੁਕਸਾਨ ਨੁਕਸਾਨ ਹੀ, ਹਾਂਜੀ, ਇਹਦਾ ਜੇ ਬਾਰਿਸ਼ ਨਹੀਂ ਪੈਂਦੀ ਤਾਂ ਫਸਲਾਂ ਨੂੰ ਸਾਰੀਆਂ ਨੂੰ ਨੁਕਸਾਨ ਹੀ, ਜੇ ਬਾਰਿਸ਼ ਪੈ ਗਈ ਹੈ ਤਾਂ ਇਹਦੇ ਨਾਲ ਵੀ ਸਾਰੀ ਫਸਲਾਂ ਨੂੰ ਵੀ ਫਾਇਦਾ, ਜੇ ਆਮ ਜਨਤਾ ਨੂੰ ਵੀ ਫਾਇਦਾ, ਜਿਹੜੇ ਜ਼ਿਮੀਂਦਾਰ ਜਾਂ ਹੋਰ ਵੀ ਕਈ ਹਨ, ਉਹਨਾਂ ਸਾਰਿਆਂ ਨੂੰ ਫਾਇਦਾ, ਬਿਮਾਰੀਆਂ ਦਾ ਵੀ ਥੋੜ੍ਹਾ ਬਚਾਅ। ਹਾਂਜੀ, ਜਿਹੜੀ ਸੁੱਕੀ ਠੰਡ ਪੈਂਦੀ ਜਾਂ ਕੋਈ ਹੋਰ ਡੰਗਰਾਂ ਦਾ, ਹੋਰ ਵੀ ਸਾਰਿਆਂ ਦਾ ਇਹ ਫਾਇਦੇਮੰਦ ਚੀਜ਼ ਹੈ।